ਨਮਸਕਾਰ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਤੁਹਾਨੂੰ ਅੰਡਰਗਰਾਊਂਡ ਲੈਸ ਲਾਣੀ ਦੱਸਾਂਗੇ ਤੇ ਕਿਵੇਂ ਲਗਾਣੀ ਆ, ਸੌਖੇ ਤਰੀਕੇ ਨਾਲ ਦੱਸਾਂਗੇ। ਤੇ ਅੱਜ ਬਹੁਤ ਹੀ ਸੌਖਾ ਤਰੀਕਾ ਤੇ ਈਜੀ ਤਰੀਕਾ ਹੈ ਜਿਹੜਾ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ। ਤੇ ਆਪਾਂ ਕੀ ਕਰਨਾ ਹੈ, ਕਮੀਜ਼ ਦੀ ਉਲਟੀ ਸਾਈਡ ਲੈਣੀ, ਪੁੱਠੀ ਸਾਈਡ। ਪਹਿਲੇ ਆਪਾਂ ਸਿੱਧੀ ਸਾਈਡ ਲੈਂਦੇ ਸੀ ਨਾ, ਵੀ ਸਿੱਧੀ ਸਾਈਡ ਤੇ ਮਤਲਬ ਵਿਚਕਾਰ ਜਾ ਕੇ ਲਾ ਲੈਣੀ ਹੈ। ਹੁਣ ਆਪਾਂ ਉਹ ਨਹੀਂ ਲਾਣਾ, ਹੁਣ ਆਪਾਂ ਬਿਲਕੁਲ ਸਿਰੇ ਤੋਂ ਜਾ ਕੇ ਅੱਧਾ ਇੰਚ ਦਾ ਮਾਰਜਨ ਰੱਖ ਕੇ ਤੇ ਆਹ ਲੈਸ ਦਾ ਸਿੱਧਾ ਪਾਸਾ ਰੱਖਣਾ ਆਪਾਂ ਉੱਪਰ, ਆਹ ਸਿੱਧਾ ਪਾਸਾ ਹੈ, ਤੇ ਅੱਧਾ ਇੰਚ ਦਾ ਮਾਰਜਨ ਰੱਖ ਕੇ ਆਪਾਂ ਸਿੰਪਲ ਇਹਨੂੰ ਜੋੜਾਂਗੇ ਨਾਲ। ਆਹ ਦੇਖੋ, ਸਿੰਪਲ ਆਪਾਂ ਜੋੜ ਦਾਂਗੇ। ਆਹ ਆਪਾਂ ਪੁੱਠੀ ਸਾਈਡ ਸ਼ਰਟ ਦੇ ਇਸ ਤਰ੍ਹਾਂ ਲੈਸ ਲਾ ਲੈਣੀ, ਅੱਧਾ ਇੰਚ ਦਾ ਮਾਰਜਨ ਰੱਖ ਕੇ ਇਸ ਤਰ੍ਹਾਂ ਆਪਾਂ ਲਗਾ ਲਈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਆ ਕੱਪੜੇ ਨੂੰ ਵੀ ਫੋਲਡ ਕਰਨਾ ਤੇ ਆਹ ਲੈਸ ਨੂੰ ਵੀ ਇਸ ਤਰ੍ਹਾਂ ਸਿੱਧੀ ਕਰਕੇ ਇਸ ਤਰ੍ਹਾਂ ਆਪਾਂ ਇੱਥੋਂ ਆਹ ਨਿਸ਼ਾਨ ਲਾਇਆ ਹੋਇਆ ਤੇ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਕੇ ਸੀਣ ਲਗਾ ਦਾਂਗੇ ਇੱਥੋਂ। ਤੇ ਹੁਣ ਮਸ਼ੀਨ ਨਾਲ ਸੀਣ ਲਗਾ ਕੇ ਇਸ ਤਰ੍ਹਾਂ ਜੋੜ ਕੇ ਫਿਰ ਤੁਹਾਨੂੰ ਦੱਸਦੇ ਆਪਾਂ। ਦੇਖੋ ਕੀ ਕਰਨਾ, ਫਿਰ ਇੱਕ ਵਾਰ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੇ ਇਸ ਤਰ੍ਹਾਂ ਪੁੱਠੇ ਪਾਸੇ ਇਸ ਤਰ੍ਹਾਂ ਆਪਾਂ ਲੈਸ ਸਿੱਧੀ ਜੋੜ ਲਈ। ਆਪਾਂ ਕੀ ਕਰਨਾ, ਕੱਪੜਾ ਵੀ ਮਾਰਜਨ ਰੱਖਿਆ ਹੋਇਆ, ਆਪਾਂ ਲੈਸ ਸਮੇਤ ਹੀ ਆ ਲੈਸ ਤੋਂ ਇੱਥੋਂ ਚੱਕਣਾ ਇਹਨੂੰ, ਲੈਸ ਨੂੰ ਹੀ ਇਸ ਤਰ੍ਹਾਂ ਆਪਾਂ ਕੱਪੜਾ ਅੰਦਰ ਚਲ ਜੂਗਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਫੋਲਡ ਕਰਕੇ ਸਿੱਧਾ ਹੀ ਆਪਾਂ ਇਸ ਤਰ੍ਹਾਂ ਜੋੜ ਦਾਂਗੇ। ਆਪਾਂ ਇਹ ਨਿਸ਼ਾਨ ਲਾ ਲਿਆ ਆਹ ਚੌਕ ਦੇ ਕੋਲੋਂ, ਦੇਖੋ ਚਾਕ ਜਿਹੜਾ ਰੱਖਿਆ ਹੋਇਆ ਆਪਾਂ ਇੱਥੇ ਤੱਕ ਆਦੇ ਇੱਥੋਂ ਸਿੱਧਾ ਆਪਾਂ ਨਿਸ਼ਾਨ ਲਗਾ ਲਿਆ ਬਿਲਕੁਲ, ਜਾਂ ਪ੍ਰੈਸ ਨਾਲ ਲਗਾ ਲਓ ਜਾਂ ਪੈਨ ਨਾਲ, ਕਿਸੇ ਨਾਲ ਵੀ ਚੌਕ ਨਾਲ ਲਗਾ ਲਓ। ਆਪਾਂ ਹੁਣ ਇਹਦੇ ਉੱਤੇ ਉੱਤੇ ਇਸ ਤਰ੍ਹਾਂ ਰੱਖ ਕੇ ਇਹਨੂੰ ਪੂਰਾ ਜੋੜ ਦਾਂਗੇ। ਆਹ ਦੇਖੋ ਕਿੰਨਾ ਵਧੀਆ ਤੇ ਕਿੰਨੀ ਸਾਫ਼ ਲੱਗ ਗਈ ਹੈ ਲੈਸ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਆਹ ਦੇਖੋ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਜਾਂ ਤਾਂ ਆਪਾਂ ਇੱਥੋਂ ਇਹਨੂੰ ਪ੍ਰੈਸ ਵੀ ਫੇਰ ਸਕਦੇ ਹਾਂ ਤੇ ਸੀਣ ਵੀ ਲਗਾ ਸਕਦੇ ਹਾਂ, ਜਾਂ ਇਸ ਤਰ੍ਹਾਂ ਹੀ ਆਪਾਂ ਇਹਨੂੰ ਤਰਪਾਈ ਇੱਧਰੋਂ ਕਰ ਦਿਆਂਗੇ। ਆਹ ਦੇਖੋ, ਤੇ ਦੇਖੋ ਕਿੰਨੀ ਸਾਫ਼ ਸੁਥਰੀ ਲੱਗੀ ਹੈ ਔਰ ਟਾਈਮ ਵੀ ਘੱਟ ਲੱਗਦਾ ਹੈ ਤੇ ਔਰ ਵਲ ਵੀ ਕੋਈ ਨਹੀਂ ਪੈਂਦਾ, ਜਿਵੇਂ ਕੱਪੜਾ ਇਕੱਠਾ ਹੁੰਦਾ ਉਹ ਵੀ ਨਹੀਂ ਹੁੰਦਾ। ਦੇਖੋ ਕਿੰਨੀ ਸਾਫ਼ ਲੱਗੀ। ਇਹ ਲੈਸ ਲਾਉਣ ਦਾ ਤੁਹਾਨੂੰ ਤਰੀਕਾ ਕਿਵੇਂ ਦਾ ਲੱਗਿਆ ਸਾਡਾ? ਤੇ ਅਗਰ ਕੋਈ ਨਹੀਂ ਸਮਝ ਆਈ ਜਾਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ।